ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਪੁਰਾਣੀ ਸਰਾਂਪਤੀ ਤੋਂ ਦੇਖ ਰਹੇ ਹੋ, ਜਿੱਥੇ ਕਿ ਅੱਜ ਪੀਰਾਂ ਦੇ ਦਰਬਾਰ ਤੇ ਮੇਲੇ ਲੱਗੇ ਹੋਏ ਨੇ ਔਰ ਲੜੀਆਂ ਜਗ ਰਹੀਆਂ ਨੇ। ਅੱਜ ਜਿੰਦਰ ਸ਼ਾਹ ਸਮਾਣੇ ਤੋਂ, ਬਾਬਾ ਜੀ ਸਰਾਂਪਤੀ ਤੋਂ, ਉਹਨਾਂ ਵੱਲੋਂ ਸਾਲਾਨਾ ਭੰਡਾਰਾ ਜਿਹੜਾ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਉੱਘੇ ਫਿਲਮੀ ਐਕਟਰ ਸੋਨੂੰ ਪ੍ਰਧਾਨ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਔਰ ਬਾਬਾ ਜੀ ਦੇ ਦਰਬਾਰ ਤੇ ਹਾਜ਼ਰੀ ਲਗਵਾਈ। ਜੇ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਫਿਲਮਾਂ ਦੇ ਵਿੱਚ, ਹਿੰਦੀ ਪੰਜਾਬੀ ਦੇ ਵਿੱਚ ਸੋਨੂੰ ਪ੍ਰਧਾਨ ਦਾ ਵੱਡਾ ਨਾਂ ਹੈ ਔਰ ਇਸ ਮੌਕੇ ਰੋਪੜ ਤੋਂ ਸਾਡੇ ਸਾਈਂ ਜੀ, ਬਿੱਲਾ ਸਾਈਂ ਜੀ ਵੀ ਹਾਜ਼ਰ ਸਨ ਔਰ ਸਾਡੇ ਪ੍ਰਧਾਨ ਜੀ ਅਸ਼ਵਨੀ ਅਰੋੜਾ ਜੀ, ਵੱਡੇ ਆਗੂ ਨੇ ਸਮਾਣੇ ਦੇ, ਸ਼ਿਵ ਸੈਨਾ ਦੇ ਔਰ ਸਮਾਜ ਸੇਵੀ ਵੀ ਨੇ, ਉਹ ਵੀ ਇੱਥੇ ਪਹੁੰਚੇ ਹੋਏ ਸਨ ਔਰ ਬਹੁਤ ਜ਼ਿਆਦਾ ਰੌਣਕਾਂ ਜਿਹੜੀਆਂ ਦਰਬਾਰਾਂ ਦੇ ਉੱਪਰ ਲੱਗੀਆਂ ਹੋਈਆਂ ਨੇ। ਅੱਜ ਰਾਤ ਦੀ ਮਹਿਫਲ ਵੀ ਹੈ। ਸੋ ਬਹੁਤ ਸਾਰੇ ਸਾਈਂ ਦਰਬਾਰਾਂ ਤੋਂ ਵੱਖ-ਵੱਖ ਸਾਈਂ ਲੋਕ ਇੱਥੇ ਪਹੁੰਚ ਰਹੇ ਨੇ। ਸੋ ਬਾਬਾ ਜੀ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ।
ਦਵਿੰਦਰ ਭੱਟੀ ਜੀ ਪਹੁੰਚੇ ਨੇ ਤੇ ਇਹਨਾਂ ਦਾ ਚੈਨਲ ਹੈ ਜੀ ਇੱਕ ਤਾਰਾ ਬੋਲੇ। ਇਹਨੂੰ ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਕਰੋ ਜੀ, ਜਿਨ੍ਹਾਂ ਨੇ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਜਿਨ੍ਹਾਂ ਨੇ ਲਾਈਕ ਨਹੀਂ ਕੀਤਾ ਹੋਇਆ। ਇੱਕ ਤਾਰਾ ਬੋਲੇ, ਇਹ ਬਹੁਤ ਲੇਟੈਸਟ ਸਮਾਣੇ ਦੀਆਂ ਸਾਰੀਆਂ ਖਬਰਾਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ ਜੀ ਇਹਨਾਂ ਵੱਲੋਂ ਜੀ, ਚਾਹੇ ਉਹ ਧਾਰਮਿਕ ਹੋਣ, ਚਾਹੇ ਉਹ ਪੋਲੀਟੀਕਲ ਹੋਣ ਜਾਂ ਕੁਝ ਵੀ ਹੋਏ ਜੀ। ਪਲੀਜ਼ ਇਹਨਾਂ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਇਹਨਾਂ ਦਾ ਚੈਨਲ।
ਮੈਨੂੰ ਵੀ ਬਹੁਤ ਖੁਸ਼ੀ ਹੋਈ ਅੱਜ ਪ੍ਰਧਾਨ ਜੀ ਨੂੰ ਮਿਲ ਕੇ, ਅਸ਼ਵਨੀ ਜੀ ਨੂੰ ਮਿਲ ਕੇ, ਹੈ ਨਾ ਜੀ? ਸੋ ਔਰ ਦਰਸ਼ਨ ਹੁੰਦੇ ਰਹਿਣ ਭਰਾਵਾਂ ਦੇ।
ਖੁਸ਼ੀਆਂ ਦੇ ਪਲ ਨੇ ਜੀ। ਸਾਡਾ ਸੀਨਾ ਚੌੜਾ ਹੋ ਜਾਂਦਾ ਹੈ ਜਦੋਂ ਵੀ ਸੋਨੂ ਜੀ ਸਾਡੇ ਸਮਾਣੇ 'ਚ ਐਂਟਰੀ ਕਰਦੇ ਨੇ। ਸਾਡੇ ਪੰਜਾਬ ਦੀ ਸ਼ਾਨ ਨੇ ਸਾਡੇ ਵੀਰ ਜੀ।
ਸਭ ਇਹ ਤੁਹਾਡਾ ਵੱਡੇ ਭਰਾਵਾਂ ਦਾ ਮਾਣ ਸਤਿਕਾਰ ਹੈ ਜੀ। ਧੰਨਵਾਦ ਬਹੁਤ।
ਹਾਂਜੀ ਹਾਂਜੀ, ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਹਾਂਜੀ।
ਬਹੁਤ ਖੁਸ਼ੀ ਹੋਈ ਜੀ, ਸਾਡੇ ਪੰਜਾਬੀ ਫਿਲਮਾਂ ਦੇ ਮਸ਼ਹੂਰ ਕਲਾਕਾਰ ਸਾਡੇ ਵਿੱਚ ਅੱਜ ਸੋਨੂ ਵੀਰ ਜੀ ਸਾਡੇ ਪਹੁੰਚੇ ਨੇ। ਮੈਂ ਕਹਿੰਦਾ ਮਹਾਰਾਜ ਕਿਰਪਾ ਕਰੇ, ਉਹ ਪ੍ਰਭੂ ਸ਼੍ਰੀ ਰਾਮ ਕਿਰਪਾ ਕਰਨ, ਜਲਦੀ ਹੀ ਵਰਲਡ ਲੈਵਲ ਤੇ ਸਾਡੇ ਵੀਰ ਜੀ ਫੇਮਸ ਹੋਣ। ਤੇ ਬੰਬੇ 'ਚ ਸਾਡੀ ਸਰਕਾਰ ਹੈ, ਮਹਾਰਾਸ਼ਟਰ 'ਚ, ਜਦੋਂ ਵੀ ਇਹਨਾਂ ਨੂੰ ਕੋਈ ਜ਼ਰੂਰਤ ਹੋਈ, ਮਾਨਨੀਯ ਸੀਐਮ ਸਾਹਿਬ ਨੂੰ ਕਹਿ ਕੇ ਜਿੱਥੇ ਤੱਕ ਵੀ ਸਾਡੀ ਜ਼ਰੂਰਤ ਹੋਈ, ਮੈਂ ਕਹਿੰਦਾ ਸਾਡੇ ਵੀਰ ਬੰਬੇ 'ਚ ਪਹੁੰਚਣ।
ਸਿਰ ਮੱਥੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੈਂ ਅੱਜ ਸਮਾਣੇ ਚ ਆਇਆ ਵੀਰ ਜੀ ਜਿੰਨੀ ਵਾਰੀ ਵੀ ਮੈਨੂੰ ਮਿਲਦੇ ਨੇ, ਇੰਨਾ ਪਿਆਰ ਮਿਲਦਾ, ਇੰਨਾ ਸਤਿਕਾਰ ਮਿਲਦਾ। ਸੋ ਮੈਂ ਸਾਰੀ ਉਮਰ ਰਿਣੀ ਆਂ ਇਹਨਾਂ ਭਰਾਵਾਂ ਦਾ ਜੀ। ਸੋ ਮੈਂ ਵਾਅਦਾ ਕਰਦਾ, ਅਗਲੀ ਵਾਰੀ ਜਦੋਂ ਵੀ ਆਇਆ, ਮੈਂ ਪਹਿਲਾਂ ਵੀਰ ਜੀ ਦੇ ਦਰਸ਼ਨ ਕਰਨ ਆਵਾਂਗਾ ਘਰ।
ਬਹੁਤ।
ਦਵਿੰਦਰ ਭੱਟੀ ਜੀ ਪਹੁੰਚੇ ਨੇ ਤੇ ਇਹਨਾਂ ਦਾ ਚੈਨਲ ਹੈ ਜੀ ਇੱਕ ਤਾਰਾ ਬੋਲੇ। ਇਹਨੂੰ ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਕਰੋ ਜੀ, ਜਿਨ੍ਹਾਂ ਨੇ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਜਿਨ੍ਹਾਂ ਨੇ ਲਾਈਕ ਨਹੀਂ ਕੀਤਾ ਹੋਇਆ। ਇੱਕ ਤਾਰਾ ਬੋਲੇ, ਇਹ ਬਹੁਤ ਲੇਟੈਸਟ ਸਮਾਣੇ ਦੀਆਂ ਸਾਰੀਆਂ ਖਬਰਾਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ ਜੀ ਇਹਨਾਂ ਵੱਲੋਂ ਜੀ, ਚਾਹੇ ਉਹ ਧਾਰਮਿਕ ਹੋਣ, ਚਾਹੇ ਉਹ ਪੋਲੀਟੀਕਲ ਹੋਣ ਜਾਂ ਕੁਝ ਵੀ ਹੋਏ ਜੀ। ਪਲੀਜ਼ ਇਹਨਾਂ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਇਹਨਾਂ ਦਾ ਚੈਨਲ।
ਬਾਬਾ ਜੀ, ਖੜੇ ਹੋਵੋ ਮੈਟ।
ਬਾਬਾ ਜੀ। ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਹੈ, ਪਹੁੰਚੇ ਹੋ ਅੱਜ ਦਰਬਾਰਾਂ ਤੇ, ਮੇਲੇ ਲੱਗੇ ਹੋਏ ਨੇ ਔਰ ਦੂਰੋਂ ਦੂਰੋਂ ਅੱਜ ਸਾਈਂ ਲੋਕਾਂ ਦੇ ਦਰਸ਼ਨ ਵੀ ਹੋਣੇ ਆ। ਸੋ ਬਾਬਾ ਜਿੰਦਰ ਜੀ ਸਾਡੇ ਬਹੁਤ ਸਤਿਕਾਰਯੋਗ, ਕੀ ਕਹਿਣਾ ਚਾਹੋਗੇ, ਦੋ ਲਫ਼ਜ਼?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਪਹਿਲਾਂ ਮੇਰੇ ਵੱਲੋਂ ਜੈ ਬਾਬਾ ਜੀ ਦੀ। ਮੈਂ ਅੱਜ ਪਹੁੰਚਿਆ ਜੀ ਇੱਥੇ, ਇਹ ਮੇਰਾ ਪਰਿਵਾਰ ਹੀ ਹੈ ਜੀ। ਇੱਥੇ ਤਾਂ ਇਹ ਕਹਿਣ ਦੀ ਲੋੜ ਹੀ ਨਹੀਂ, ਇਹਦਾ ਤਾਂ ਮੈਨੂੰ ਸੱਦਾ ਵੀ ਨਹੀਂ ਚਾਹੀਦਾ ਤੇ ਮੈਂ ਇਸ ਵਾਸਤੇ ਬਿਨਾਂ ਕਹੇ ਵੀ ਇੱਥੇ ਪਹੁੰਚ ਸਕਦਾ, ਕਿਉਂਕਿ ਸਾਨੂੰ ਬਹੁਤ ਉਡੀਕ ਹੁੰਦੀ ਹੈ ਇਸ ਪ੍ਰੋਗਰਾਮ ਦੀ ਜਦੋਂ ਵੀ ਆਏ, ਕਿਉਂਕਿ ਹਮੇਸ਼ਾ ਸਾਡੇ ਸਿਰ ਤੇ ਵੱਡੇ ਭਰਾਵਾਂ ਵਾਂਗ, ਪਿਓਆਂ ਵਾਂਗ ਜਿੱਦਾਂ ਬਾਬਾ ਜੀ ਸਾਡੇ ਸਿਰ ਤੇ ਹੱਥ ਰੱਖਦੇ ਨੇ, ਉਹ ਮੈਂ ਹਮੇਸ਼ਾ ਇਹਨਾਂ ਦਾ ਰਿਣੀ ਰਹਾਂਗਾ। ਇਹ ਜਦੋਂ ਜਦੋਂ ਵੀ ਆਵਾਜ਼ ਮਾਰਨਗੇ, ਮੈਂ ਉਸ ਤੋਂ ਪਹਿਲਾਂ, ਇਹਨਾਂ ਦੇ ਅੱਧੇ ਬੋਲ ਤੋਂ ਪਹਿਲਾਂ ਵੀ ਉੱਥੇ ਪਹੁੰਚਿਆ ਹੋਇਆ ਕਰਾਂਗਾ ਜੀ। ਸੋ ਮੈਂ ਸਾਰੀ ਸੰਗਤ ਨੂੰ ਕਹਾਂਗਾ ਜੀ, ਹੁੰਮ ਹੁਮਾ ਕੇ ਪਹੁੰਚੋ, ਪ੍ਰੋਗਰਾਮ ਦਾ ਆਨੰਦ ਮਾਣੋ। ਬਹੁਤ ਸੰਗਤਾਂ ਉਰੇ ਇਕੱਠੀਆਂ ਹੋ ਰਹੀਆਂ ਨੇ, ਗੁਰੂ ਦੀ ਲਾਡਲੀ ਫੌਜਾਂ ਦੇਖੋ, ਉਹ ਵੀ ਸੇਵਾ ਕਰ ਰਹੀਆਂ ਨੇ ਸਾਰੇ। ਬਾਬਾ ਜੀ ਇੱਧਰ, ਬਾਬਾ ਜੀ, ਵੱਡੇ ਬਾਬਾ ਜੀ ਰੋਪੜ ਤੋਂ ਆਏ ਹੋਏ ਨੇ ਜੀ, ਇਹਨਾਂ ਨੂੰ ਵੀ ਜੀ, ਸਾਰਿਆਂ ਨੂੰ ਮੈਂ ਜੀ ਆਇਆਂ ਨੂੰ ਕਹਿੰਦਾ ਜੀ। ਸੋ ਇਸ ਪ੍ਰੋਗਰਾਮ ਦਾ ਆਨੰਦ ਮਾਣਿਓ ਸਾਰੇ।
ਜੈ ਬਾਬਾ ਜੀ। ਬਹੁਤ ਵੱਡੇ ਉਪਰਾਲੇ ਨੇ ਪੀਰਾਂ ਫਕੀਰਾਂ ਵੱਲੋਂ ਜਿਹੜੇ ਸਮੇਂ-ਸਮੇਂ ਸਿਰ ਕੀਤੇ ਜਾਂਦੇ ਨੇ ਔਰ ਇਹ ਸਦਾ ਹੀ ਚੱਲਦੇ ਰਹਿਣਗੇ ਬਾਬਾ ਜੀ।
ਬੇਸ਼ੱਕ, ਬੇਸ਼ੱਕ ਜੀ, ਜਿਹੜਾ ਸੱਚ ਆ ਉਹ ਸਦਾ ਹੀ ਰਹਿਣਾ ਤੇ ਝੂਠ ਆ ਜਿਹੜਾ ਉਹ ਕੁਛ ਪਲ ਦਾ, ਲੇਕਿਨ ਇਹ ਸੱਚ ਆ। ਇਹ ਸੱਚ ਦੇ ਦਰਬਾਰ ਨੇ, ਇਹ ਭੰਡਾਰੇ ਮੇਲੇ ਸਦਾ ਹੀ ਲੱਗਦੇ ਰਹਿਣੇ ਆ ਤੇ ਲੱਗਦੇ ਆਏ ਆ। ਇਹ ਜਿਹੜਾ ਲੰਗਰ ਆ, ਲੰਗਰ ਭੰਡਾਰੇ ਗੁਰੂਆਂ ਪੀਰਾਂ ਤੋਂ ਇਹ ਪ੍ਰਥਾ ਚੱਲੀ ਆ ਤੇ ਮਹਾਰਾਜ ਜੀ ਇਹ ਸਦਾ ਹੀ ਚੱਲਣੇ।
ਔਰ ਬਾਬਾ ਜੀ, ਅੱਜ ਬਾਬਾ ਜੀ ਜਿੰਦਰ ਬਾਬਾ ਜੀ ਵੱਲੋਂ ਬਹੁਤ ਵੱਡਾ ਭੰਡਾਰਾ ਕਰਾਇਆ ਜਾਂਦਾ, ਸਾਲਾਨਾ ਭੰਡਾਰਾ ਹੈ, ਬਹੁਤ ਬਹੁਤ ਦੂਰੋਂ ਦੂਰੋਂ ਸਾਈਂ ਲੋਕ ਪਹੁੰਚ ਰਹੇ ਨੇ। ਕਿਵੇਂ ਦੇਖਦੇ ਹੋ ਕਿ ਕਰਮਾਂ ਵਾਲਾ ਨਹੀਂ, ਕਿਤੇ ਤਰ੍ਹਾਂ ਪੱਤੀ ਦਾ ਇੱਕ ਹਨਾ ਜੀ ਵਿਹੜਾ ਕਹਿ ਲਓ, ਕਰਮਾਂ ਵਾਲਾ ਨਹੀਂ ਜਿਹੜੇ ਇੱਥੇ ਸਾਈਂ?
ਬਿਲਕੁਲ, ਬਿਲਕੁਲ, ਬਿਲਕੁਲ ਜੀ। ਜਿੱਥੇ ਪੀਰਾਂ ਬਜ਼ੁਰਗਾਂ ਦੀ ਮਹਿਫਲ ਲੱਗਦੀ ਹੈ, ਸਾਧੂ ਸੰਤ ਆਉਂਦੇ ਨੇ ਤੇ ਜਦੋਂ ਸਾਧੂ ਸੰਤ ਆਉਂਦੇ ਨੇ ਤੇ ਉਹ ਧਰਤੀ ਨੂੰ ਜ਼ਰੂਰ ਭਾਗ ਲੱਗਦੇ ਨੇ। ਇੱਥੇ ਪਹਿਲਾਂ ਹੀ ਭਾਗ ਲੱਗੇ ਹੋਏ ਨੇ ਸਮਾਣੇ ਨੂੰ, ਕਿਉਂਕਿ ਸਿੰਘਾਂ ਸ਼ਹੀਦਾਂ ਦੇ ਕਦਮ ਨੇ ਇੱਥੇ, ਗੁਰੂਆਂ ਪੀਰਾਂ ਦੇ ਕਦਮ ਨੇ ਇੱਥੇ। ਤੇ ਇਹ ਜਦੋਂ ਮੇਲੇ ਹੁੰਦੇ ਨੇ, ਇਹਨਾਂ ਮੇਲਿਆਂ ਦੇ ਵਿੱਚ ਹੋਰ ਜਿਹੜਾ ਫੈਜ਼ ਆਬ ਹੁੰਦਾ ਲੋਕਾਂ ਤੇ ਪੀਰਾਂ ਫਕੀਰਾਂ ਦਾ। ਜਦੋਂ ਮੇਲੇ ਤੇ ਆਉਂਦੇ ਨੇ, ਉੱਥੇ ਬਜ਼ੁਰਗਾਂ ਨੂੰ ਸਲਾਮ ਪੇਸ਼ ਕਰਦੇ ਨੇ ਤਾਂ ਉਹਨਾਂ ਤੇ ਫੈਜ਼ ਹੁੰਦਾ ਹੈ ਜੀ, ਕਿਰਪਾ ਹੁੰਦੀ ਹੈ। ਤੇ ਬੜੇ ਕਰਮਾਂ ਵਾਲੇ ਔਰ ਮੁਕੱਦਸ ਸਮਾਂ ਹੈ ਤੇ ਬੜਾ ਕਰਮ
ਔਰ ਜਾਂਦੇ ਜਾਂਦੇ ਲਾਸਟ ਸਵਾਲ ਨਹੀਂ ਮੈਂ ਕਹਿ ਸਕਦਾ, ਇੱਕ ਲਾਸਟ ਮੈਂ ਜਾਣਨਾ ਚਾਹਾਂਗਾ ਕਿ ਗੁਰਾਂ ਪੀਰਾਂ ਦੀ ਜਿਹੜੀ ਪੰਜਾਬ ਦੀ ਧਰਤੀ ਹੈ ਤੇ ਬਹੁਤ ਜ਼ਿਆਦਾ ਪਾਪ ਵੱਧ ਗਏ, ਬਹੁਤ ਜ਼ਿਆਦਾ, ਕਾਫੀ ਚੀਜ਼ਾਂ ਨੇ ਜਿਹੜੀਆਂ ਅਸੀਂ ਬਿਆਨ ਨਹੀਂ ਕਰ ਸਕਦੇ। ਸੋ ਇਹਨਾਂ ਕਰਕੇ ਕਿਤੇ ਨਾ ਕਿਤੇ ਬਚਾਅ ਵੀ ਹੋ ਰਿਹਾ।
ਬਿਲਕੁਲ, ਬਿਲਕੁਲ, ਬਿਲਕੁਲ ਜੀ। ਪਰਮਾਤਮਾ ਦਾ ਨਾਮ ਹਮੇਸ਼ਾ ਤੋਂ ਹੀ ਬਚਾਉਂਦਾ ਰਿਹਾ ਆ। ਗੁਰੂਆਂ ਪੀਰਾਂ ਦਾ ਇਹੀ ਹੋਕਾ ਆ ਕਿ ਵੇਖੋ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ, ਹਨਾ? ਤੇ ਇਹਨਾਂ ਚੀਜ਼ਾਂ ਕਰਕੇ ਹੀ ਪੰਜਾਬ ਬਚਿਆ ਆ ਰਿਹਾ ਆ ਤੇ ਮਾਲਕ ਸਦਾ ਹੀ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਰੱਖੇਗਾ, ਕਿਉਂਕਿ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ। ਕੋਈ ਵੀ ਮਾੜੀ ਨਿਗਾਹ ਇਹਦੇ ਵੱਲ ਉੱਠੂਗੀ ਤਾਂ ਮਹਾਰਾਜ ਜ਼ਰੂਰ ਸਹਾਇਤਾ ਕਰਨਗੇ।
ਇਸ ਕਰਕੇ ਬਾਬਾ ਭਲੀ ਕਰੇ।
ਇਹ ਜੋ ਬਾਬਾ ਜੀ ਵੱਲੋਂ ਕਰਾਇਆ ਜਾਂਦਾ, ਜਿੰਦਰ ਬਾਬਾ ਜੀ ਵੱਲੋਂ ਹਰ ਸਾਲ, ਇਹ ਨਗਰ ਖੇੜੇ ਦੇ ਸੁੱਖ ਵਾਸਤੇ ਨਹੀਂ, ਸਾਰੇ ਹੀ ਸ਼ਹਿਰ ਦੀ ਸੁੱਖ ਵਾਸਤੇ ਕੀਤਾ ਜਾਂਦਾ ਹੈ। ਔਰ ਜਿੰਨਾ ਹੁਣ ਤੁਸੀਂ ਕੁਐਸਚਨ ਕਰ ਰਹੇ ਸੀ ਸਾਡੇ ਐਂਕਰ ਆਪਣਾ ਭੱਟੀ ਸਾਹਿਬ, ਵੀ ਜਿੰਨਾ ਮਤਲਬ ਇਹ ਆਪਾਂ ਪਾਪ ਇਸ ਧਰਤੀ ਤੇ ਹੁੰਦਾ, ਉਸ ਤੋਂ ਦੁੱਗਣਾ ਪੁੰਨ ਹੈ ਇਸ ਧਰਤੀ ਤੇ। ਤੇ ਇਹਦੇ ਨਾਲ ਹੀ ਮਤਲਬ ਜਿਹੜੇ 3300 ਕਰੋੜ ਦੇਵੀ ਦੇਵਤਾ ਹੋਇਆ ਤੇ ਉਹਨਾਂ ਦੇ ਵਿੱਚ ਭੀਖਮ ਸ਼ਾਹ ਵੀ, ਸਾਡੇ ਆਪਣਾ ਪੀਰ ਬੁੱਧੂ ਸ਼ਾਹ ਤੇ ਹੋਰ ਕਈ ਮਤਲਬ ਪੀਰ ਪੈਗੰਬਰ ਜੋ ਕਿ ਵਿੱਚ ਗੁਰਬਾਣੀ ਦੇ ਵਿੱਚ ਵੀ ਅਟੈਚ ਨੇ, ਔਰ ਸਾਡੇ ਲਾਡਲੀਆਂ ਫੌਜਾਂ ਵੀ ਬੈਠੀਆਂ ਨੇ, ਵਧੇਰੇ ਜ਼ਿਆਦਾ ਸਾਰੀ ਜਾਣਕਾਰੀ ਇਹਨਾਂ ਨੂੰ ਪਤਾ ਹੈ। ਇਹਨਾਂ ਦੇਵੀ ਦੇਵਤਿਆਂ ਦੇ ਸਿਰ ਦੇ ਉੱਤੇ ਹੀ ਇਹ ਅਸਮਾਨ, ਇਹ ਧਰਤੀ ਸਜੀ ਹੋਈ ਹੈ, ਜਿਨ੍ਹਾਂ ਦੇ ਉੱਤੇ ਅੱਜ ਅਸੀਂ ਬਿਰਾਜਮਾਨ ਹਾਂ। ਉਹ ਤੇ ਬਹੁਤ ਵਧੀਆ ਇਹ ਉਪਰਾਲਾ ਹੈ ਪੀਰਾਂ ਫਕੀਰਾਂ ਦਾ, ਔਰ ਸਾਨੂੰ ਇਹ ਬਹੁਤ ਵਧੀਆ ਲਾਈਨ ਦਿੱਤੀ ਹੈ। ਸਾਨੂੰ ਸਿਹਤ ਦਾ ਪਤਾ ਲੱਗਦਾ ਹੈ ਵੀ ਸਾਡੇ ਲਈ ਸਾਡੇ ਪੀਰਾਂ ਫਕੀਰਾਂ।